ਮਹਾਂਪੁਰਸ਼ਾਂ ਕੋਲ ਇੱਕ ਗ੍ਰੰਥੀ ਸਿੰਘ ਆਇਆ, ਗ੍ਰੰਥੀ। ਤਾਂ ਬਾਬਾ ਜੀ ਦੇ ਕੋਲ ਬੜਾ ਅਮੀਰ ਬੰਦਾ ਕੋਈ ਬੈਠਾ ਸੀ, ਦਿੱਲੀ ਤੋਂ ਆਏ ਉਹ ਗੱਡੀ ਦੇ ਵਿੱਚ। ਤੇ ਸਾਧ ਸੰਗਤ, ਉਹਨਾਂ ਦੇ ਨਾਲ ਉਹਨਾਂ ਦੇ ਲੁਧਿਆਣੇ ਦੇ ਇੱਕ ਬੜੇ ਅਮੀਰ ਰਿਸ਼ਤੇਦਾਰ, ਉਹ ਸੱਜਣ ਉਹਨਾਂ ਨੂੰ ਨਾਲ ਲੈ ਕੇ ਉਹ ਦਰਸ਼ਨ ਕਰਨ ਆਏ। ਤਾਂ ਜਦੋਂ ਉਹ ਗੱਡੀ 'ਚ ਆਏ, ਉਹਨਾਂ ਫਰੂਟ ਦੀ ਟੋਕਰੀ, ਮਠਿਆਈ ਤੇ ਨਾਲ ਮਾਇਆ ਰੱਖੀ। ਤੇ ਜਿਹੜੇ ਮੁਹੱਲੇ ਵਿੱਚ ਉਹ ਸਰਦਾਰ ਰਹਿੰਦੇ ਸਨ ਨਾ, ਜਿਨ੍ਹਾਂ ਦੇ ਦਿੱਲੀ ਵਾਲੇ ਰਿਸ਼ਤੇਦਾਰ ਸੀ, ਉਸੇ ਮੁਹੱਲੇ ਵਿੱਚ ਉਹ ਗ੍ਰੰਥੀ ਸਿੰਘ, ਉਹ ਵਿਚਾਰਾ ਉਸੇ ਮੁਹੱਲੇ ਵਿੱਚ ਸਵੇਰੇ ਸ਼ਾਮ ਸੇਵਾ ਕਰੇ ਤੇ ਡਾਲੀ ਕਰਨੀ ਉਹਨੇ। ਡਾਲੀ ਸਮਝਦੇ ਹੋ? ਪ੍ਰਸ਼ਾਦਾ ਲੋਕਾਂ ਦੇ ਘਰੋਂ, ਸੰਗਤ ਦੇ। ਪਹਿਲਾਂ ਇਦਾਂ ਚੱਲਦਾ ਸੀ ਗ੍ਰੰਥੀਆਂ। ਤਾਂ ਜਦੋਂ ਉਹ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਕੇ ਪਰਿਵਾਰ ਬੈਠਾ, ਇੰਨੇ ਨੂੰ ਉਹ ਗ੍ਰੰਥੀ ਸਿੰਘ ਆ ਗਿਆ ਬਜ਼ੁਰਗ। ਉਹਨੇ ਬਾਹਰ 24 ਇੰਚ ਦਾ ਸਾਈਕਲ ਖੜਾ ਕੀਤਾ, ਮੈਲਾ ਜਿਹਾ ਚੋਲਾ, ਗਰਮੀਆਂ ਵਿੱਚ ਉਹ ਵੀ ਪਸੀਨੇ ਨਾਲ ਭਿੱਜਿਆ। ਮਹਾਂਪੁਰਸ਼ਾਂ ਕੋਲ ਆਇਆ ਤੇ 5 ਰੁਪਈਏ ਗਲੇ ਜਿਹਾ ਉਹਨੇ ਕੱਢ ਕੇ ਮੱਥਾ ਰੱਖਿਆ, ਟੇਕਿਆ। ਮਹਾਂਪੁਰਸ਼ ਉੱਠ ਕੇ ਖੜ ਗਏ, ਅਦਬ ਸਤਿਕਾਰ ਨਾਲ ਕਹਿੰਦੇ, ਆਓ ਪਾਤਸ਼ਾਹ, ਆਓ ਬੈਠੋ, ਜੀ ਆਇਆਂ ਨੂੰ। ਸੇਵਾਦਾਰ ਨੂੰ ਬੁਲਾਇਆ, ਕਹਿੰਦੇ, ਪਾਤਸ਼ਾਹ ਆਏ ਨੇ, ਇਹਨਾਂ ਦੀ ਸੇਵਾ ਕਰੋ ਜੀ, ਦੁੱਧ ਤਿਆਰ ਕਰੋ। ਪਾਤਸ਼ਾਹ, ਪ੍ਰਸ਼ਾਦਾ ਪਹਿਲਾਂ ਛਕੋਗੇ? ਉਹ ਗ੍ਰੰਥੀ ਕਹਿੰਦਾ, ਨਹੀਂ ਬਾਬਾ ਜੀ। ਕਹਿੰਦੇ, ਪਾਤਸ਼ਾਹ ਫਿਰ ਦੁੱਧ ਛਕੋ। ਸੇਵਾਦਾਰਾਂ ਨੂੰ ਕਿਹਾ, ਅਦਬ ਨਾਲ ਲੈ ਕੇ ਜਾਓ ਜੀ, ਪਾਤਸ਼ਾਹ ਨੂੰ ਦੁੱਧ ਛਕਾਓ, ਜੀ ਆਇਆਂ ਨੂੰ, ਜਾਣ ਲੱਗੇ ਦਰਸ਼ਨ ਦੇ ਕੇ ਜਾਇਓ। ਉਹ ਜਿਹੜੇ ਅਮੀਰ ਸੱਜਣ ਬੈਠੇ ਬੜੇ ਹੈਰਾਨ, ਜਦੋਂ ਅਸੀਂ ਆਏ ਮਹਾਂਪੁਰਸ਼ਾਂ ਉੱਠ ਕੇ ਕੋਈ ਅਦਬ ਨਹੀਂ ਇੰਨਾ ਕੀਤਾ, ਜਦੋਂ ਅਸੀਂ ਆਏ ਸਾਨੂੰ ਇੰਨੇ ਅਦਬ ਨਾਲ ਨਹੀਂ ਪੁੱਛਿਆ, ਇਹਨੂੰ ਪਾਤਸ਼ਾਹ ਪਾਤਸ਼ਾਹ ਕਹਿੰਦੇ ਨੇ, ਉੱਠ ਕੇ ਅਦਬ ਕੀਤਾ। ਤੇ ਉਹ ਸਰਦਾਰ ਜੀ ਬੋਲ ਪਏ, ਕਹਿੰਦੇ, ਬਾਬਾ ਜੀ, ਇਹ ਗ੍ਰੰਥੀ ਸਿੰਘ ਤਾਂ ਸਾਡੇ ਮੁਹੱਲੇ ਡਿਊਟੀ ਕਰਦਾ ਹੈ, ਵਿਚਾਰਾ ਸਵੇਰੇ ਸ਼ਾਮ ਸਾਡੇ ਘਰਾਂ ਚੋਂ ਡਾਲੀ ਕਰਦਾ, ਦੁੱਧ ਪ੍ਰਸ਼ਾਦਾ ਮੰਗਦਾ, ਮਸਾਂ 6-700 ਰੁਪਈਏ ਦੀ ਤਨਖਾਹ ਹੈ, ਐਸੇ ਸਾਈਕਲ ਤੇ ਮੈਨੂੰ 3-4 ਸਾਲ ਹੋ ਗਏ ਇਸੇ ਸਾਈਕਲ ਤੇ ਵਹਿੰਦਿਆਂ। ਮਹਾਂਪੁਰਸ਼ੋ, ਇਹ ਤਾਂ ਵਿਚਾਰਾ ਗਰੀਬ ਜਿਹਾ ਬੰਦਾ ਡਾਲੀ ਕਰਕੇ ਭੋਜਨ ਪ੍ਰਸ਼ਾਦਾ ਸਾਡੇ ਘਰਾਂ 'ਚ ਛਕਦਾ, ਇਹਨੂੰ ਤੁਸੀਂ ਪਾਤਸ਼ਾਹ ਪਾਤਸ਼ਾਹ ਕਹੀ ਜਾਂਦੇ ਹੋ, ਮਖੌਲ ਕਰਦੇ ਸੀ ਉਹਨੂੰ। ਮਹਾਂਪੁਰਸ਼ ਇੱਕਦਮ ਔਖੇ ਹੋ ਕੇ ਕਿਹਾ, ਕਹਿੰਦੇ, ਉਹ ਸਰਦਾਰਾ, ਮਖੌਲ ਨਹੀਂ, ਉਹ ਸੱਚਮੁੱਚ ਪਾਤਸ਼ਾਹ ਹੈ। ਕਹਿੰਦੇ, ਜੀ ਸੱਚਮੁੱਚ ਜੀ? ਉਹ ਤਾਂ ਡਾਲੀ ਕਰਦਾ, ਗ੍ਰੰਥੀ ਹੈ। ਮਹਾਂਪੁਰਸ਼ ਕਹਿੰਦੇ, ਗ੍ਰੰਥੀ ਹੈ, ਡਾਲੀ ਕਰਦਾ, ਉਹ ਗੱਲ ਅਲੱਗ ਹੈ, ਉਹ ਵੀ ਦੱਸ ਦਿੰਨੇ ਆ, ਪਰ ਉਹ ਸੱਚਮੁੱਚ ਪਾਤਸ਼ਾਹ ਹੈ, ਉਹ ਸੱਚਮੁੱਚ ਪਾਤਸ਼ਾਹ ਹੈ। ਕਹਿੰਦੇ, ਉਹਨੂੰ ਗਰੀਬ ਪਤਾ ਕਿਉਂ ਬਣਾਇਆ ਗੁਰੂ ਨਾਨਕ ਸਾਹਿਬ ਨੇ? ਜਾਣ ਬੁੱਝ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨੂੰ ਗਰੀਬ ਰੱਖਿਆ। ਉਂਝ ਉਹ ਪਾਤਸ਼ਾਹ, ਉਹਨੂੰ ਗਰੀਬ ਤਾਂ ਰੱਖਿਆ, ਜੇ ਤੁਹਾਡੇ ਵਰਗਾ ਅਮੀਰ ਹੋ ਗਿਆ, ਉਹਨੇ ਸਵੇਰੇ 3 ਵਜੇ ਉੱਠ ਕੇ ਪ੍ਰਕਾਸ਼ ਨਹੀਂ ਕਰਨਾ ਮਹਾਰਾਜ ਦਾ। ਉਹਨੂੰ ਗਰੀਬ ਤਾਂ ਬਣਾਇਆ, ਉਹ 3 ਵਜੇ ਉੱਠਦਾ। ਫਿਰ ਹੁਣ ਉਹਨੂੰ ਤਾਂ ਗਰੀਬ ਰੱਖਿਆ, 3 ਵਜੇ ਉੱਠੇ। ਉਹਨੂੰ ਜਾਣ ਬੁੱਝ ਕੇ ਗਰੀਬ ਰੱਖਿਆ, ਇਹ 4 ਵਜੇ ਪ੍ਰਕਾਸ਼ ਕਰਦਾ, ਨਿਤਨੇਮ ਕਰਦਾ। ਕਹਿੰਦੇ, ਇਹਨੂੰ ਜਾਣ ਬੁੱਝ ਕੇ ਗੁਰੂ ਨਾਨਕ ਨੇ ਗਰੀਬ ਬਣਾਇਆ, ਉਂਝ ਉਹ ਪਾਤਸ਼ਾਹ। ਤੇ ਨਾਲੇ ਮਹਾਂਪੁਰਸ਼ਾਂ ਪੰਕਤੀ ਪੜ੍ਹੀ, ਕਹਿੰਦੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਭਾਈ ਜਿਹਨੂੰ ਅੰਮ੍ਰਿਤ ਵੇਲੇ ਦਾ ਗੁਰੂ ਨੇ ਜਾਗਣਾ ਬਖਸ਼ਿਆ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ਿਆ, ਇਹ ਗੱਲ ਯਾਦ ਰੱਖਿਓ, ਸੱਚਮੁੱਚ ਪਾਤਸ਼ਾਹ ਹੈ। ਕੋਲ ਕੁਝ ਹੋਵੇ ਨਾ ਹੋਵੇ, ਉਹ ਸੱਚਮੁੱਚ ਪਾਤਸ਼ਾਹ ਹੈ।